ਚੋਰਾਂ ਦੀ ਜੋੜੀ ਨੇ ਕੰਧ ਪਾੜ ਕੇ ਦੁਕਾਨ ਵਿੱਚੋਂ ਕੀਤਾ ਲੱਖਾਂ ਦਾ ਚੋਰੀ ਸਮਾਨ। ਸੀਸੀਟੀਵੀ ਵੇਖੀ ਤਾਂ ਇੱਕ ਥਾਣੇਦਾਰ ਦਾ ਪੁੱਤਰ ਤੇ ਇੱਕ ਸਰਕਾਰੀ ਅਧਿਆਪਕ ਦਾ ਨਿਕਲਿਆ ਪੁੱਤਰ। ਤੁਹਾਨੂੰ ਦੱਸ ਦਈਏ ਕਿ ਖਬਰ ਬਟਾਲਾ ਦੇ ਹਰਚੋਵਾਲ ਕਸਬੇ ਵਿੱਚ ਦੋ ਚੋਰ ਰਿਟਾਇਰਡ ਫੌਜੀ ਅਮਰੀਕ ਸਿੰਘ ਦੇ ਕੱਪੜੇ ਅਤੇ ਮੁਨਿਆਰੀ ਦੇ ਸ਼ੋਰੂਮ ਦੀ ਕੰਧ ਪਾੜ ਕੇ ਲੱਖਾਂ ਦਾ ਸਮਾਨ ਰੁਪਈਆਂ ਦਾ ਚੋਰੀ ਕਰਕੇ ਫਰਾਰ ਹੋ ਜਾਂਦੇ ਨੇ। ਉੱਥੇ ਹੀ ਘਟਨਾ ਦੇ ਸ਼ੋਰੂਮ ਦੇ ਅੰਦਰ ਲੱਗੇ ਸੀਸੀਟੀਵੀ ਜਦੋਂ ਖੰਗਾਲੇ ਜਾਂਦੇ ਨੇ, ਜਿਸ ਦੇ ਆਧਾਰ ਤੇ ਸਾਹਮਣੇ ਆਇਆ ਕਿ ਚੋਰੀ ਇੱਕ ਚੋਰਾਂ ਦੀ ਜੋੜੀ ਵੱਲੋਂ ਕੀਤੀ ਗਈ ਹੈ, ਜਿਨ੍ਹਾਂ ਵਿੱਚੋਂ ਇੱਕ ਥਾਣੇਦਾਰ ਦਾ ਪੁੱਤਰ ਹੈ ਅਤੇ ਇੱਕ ਸਰਕਾਰੀ ਅਧਿਆਪਕ ਦਾ ਹੈ। ਉੱਥੇ ਹੀ ਇੱਕ ਸਰਕਾਰੀ ਅਧਿਆਪਕ ਦਾ ਪੀੜਤ ਫੌਜੀ ਵੱਲੋਂ ਇਸ ਕੋਲ ਸ਼ਿਕਾਇਤ ਕੀਤੀ ਗਈ ਹੈ। police ਨੇ ਕੇਸ ਦਰਜ ਕਰ ਪਰ ਅਜੇ ਇਸ ਚੋਰ ਜੋੜੀ ਨੂੰ ਕਾਬੂ ਨਹੀਂ ਕਰ ਸਕੀ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਜਦ ਰਿਟਾਇਰਡ ਫੌਜੀ ਅਮਰੀਕ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਤੇ ਉਸ ਦੇ ਵੱਲੋਂ ਦੱਸਣਾ ਹੈ ਕਿ ਇਸ ਚੋਰ ਜੋੜੀ ਦੀ ਪਹਿਚਾਣ ਹੋ ਚੁੱਕੀ ਹੈ। ਇੱਕ ਵਿੱਚ ਇੱਕ ਥਾਣੇਦਾਰ ਦਾ ਪੁੱਤਰ ਹੈ, ਦੂਸਰਾ ਸਰਕਾਰੀ ਅਧਿਆਪਕ ਦਾ ਪੁੱਤਰ ਹੈ, ਜੋ ਕਿ ਦੋਵੇਂ ਨਸ਼ੇੜੀ ਹਨ ਅਤੇ ਨਸ਼ੇ ਦੀ ਪੂਰਤੀ ਦੇ ਲਈ ਚੋਰੀ ਤੇ ਲੁੱਟਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਹਨ। ਉੱਥੇ ਹੀ ਉਹਨਾਂ ਨੇ ਦੱਸਿਆ ਹੈ ਕਿ ਇਸ ਵਾਰ ਸ਼ੋਰੂਮ ਦੇ ਵਿੱਚ ਪੰਜ ਲੱਖ ਚਾਲੀ ਹਜ਼ਾਰ ਦਾ ਸਮਾਨ ਚੋਰੀ ਕਰਕੇ ਇਹ ਚੋਰ ਫਰਾਰ ਹੋ ਚੁੱਕੇ ਹਨ।
ਆਹ ਚੋਰੀ ਜਿਹੜੀ ਆ, ਇੱਕ ਥਾਣੇਦਾਰ ਦਾ ਮੁੰਡਾ, ਇੱਕ ਸਰਕਾਰੀ ਮਾਸਟਰ ਦਾ ਮੁੰਡਾ, ਦੋਵੇਂ ਚੰਗੇ ਘਰਾਂ ਦੇ ਮੁੰਡੇ, ਉੱਤੇ ਤੱਕ ਪਹੁੰਚ ਇਹਨਾਂ ਦੀ, ਇਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਹੋ ਰਹੀ। ਮੈਂ ਚਾਹੁੰਦਾ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਇਹਨਾਂ ਨੂੰ ਹਿਰਾਸਤ ਵਿੱਚ ਲਿਆ ਜਾਵੇ, ਮੇਰਾ ਸਮਾਨ ਬਰਾਮਦ ਕੀਤਾ ਜਾਵੇ। ਮੈਂ ਇਹੋ ਅਪੀਲ ਕਰਦਾ ਵਾਂ ਕਿ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਮੇਰਾ ਸਮਾਨ ਤਕਰੀਬਨ ਪੰਜ ਲੱਖ ਚਾਲੀ ਕੁ ਹਜ਼ਾਰ ਦਾ ਸਮਾਨ ਸੀ, ਜਿਹਦੇ ਵਿੱਚ ਅਨਸਟਿਚ ਸੂਟ ਸੀ, ਪੈਕ ਸਮਾਨ ਸੀਗਾ, ਜੋ ਨਵਾਂ ਸਮਾਨ ਆਇਆ, ਮਨਿਆਰੀ ਦਾ ਸਮਾਨ, ਪੈਂਟ ਕੋਟ। ਉਹ ਡੇਢ ਘੰਟਾ ਚੋਰੀ ਕਰਦੇ ਰਹੇ। ਗਿਆਰਾਂ ਪੰਤਾਲੀ ਤੋਂ ਅੰਦਰ ਵੜ ਗਏ ਆ ਅਤੇ ਬਾਰਾਂ ਇਕੱਤੀ ਤੱਕ ਨਿਡਰ ਹੋ ਕੇ, ਬੇਖੌਫ ਹੋ ਕੇ ਉਹਨਾਂ ਨੇ ਚੋਰੀ ਕੀਤੀ ਆ ਕਿ ਸਾਨੂੰ ਹਰ ਵਾਰੀ ਛ- ਛਡਾ ਲੈਂਦੇ ਆ, ਸਾਡੇ ਮਗਰ ਪਹੁੰਚ ਹੈਗੀ ਆ, ਇਹਨਾਂ ਕੋਲ ਸਾਨੂੰ ਖਤਰਾ ਵੀ ਆ ਕਿ ਆਹ ਦੁਬਾਰਾ ਨਾ ਸਾਡੀ ਚੋਰੀ ਕਰਨ, ਸਾਨੂੰ ਸੱਟ ਪੇਟ ਨਾ ਲਾਉਣ। ਅਸੀਂ ਗਰੀਬ ਬੰਦੇ, ਫੌਜ ਦੀ ਨੌਕਰੀ ਕਰਕੇ ਆਏ ਵਾਂ।
ਇਸ ਦੇ ਸਬੰਧ ਚ ਅਮਰੀਕ ਸਿੰਘ ਸਾਨੂੰ ਸੁਲੱਖਣ ਸਿੰਘ ਦੇ ਬਿਆਨ ਤੇ ਐਫ ਆਈ ਆਰ ਦਰਜ ਕੀਤੀ ਹੈ। ਮੁਕੱਦਮਾ ਨੰਬਰ ਤੇਰਾਂ, ਜੁਰਮ ਚਾਰ ਸੌ ਸਤਵੰਜਾ, ਤਿੰਨ ਸੌ ਅੱਸੀ ਆਈ ਪੀ ਸੀ, ਬਾਈ ਨੇਮ ਐਫ ਆਈ ਆਰ ਆ ਦੋਸ਼ੀਆਂ ਦੇ ਖਿਲਾਫ। ਉਹ ਆਦੀ ਦੋਸ਼ੀ ਨੇ, ਮਤਲਬ ਚੋਰੀਆਂ ਕਰਦੇ ਨੇ, ਘਰਾਂ ਤੋਂ ਫਰਾਰ ਨੇ। ਇਸ ਟਾਈਮ ਰੋਜ਼ ਰੇਡ ਕਰਦੇ, ਹੁਣ ਵੀ ਕਰਕੇ ਆਏ ਆਪਾਂ।
ਸਾਨੂੰ ਪਤਾ
ਜਲਦੀ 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 ਇਹਨਾਂ ਨੂੰ ਫੜ ਕੇ ਕੋਰਟ 'ਚ ਪੇਸ਼ ਕਰਾਂਗੇ, ਬਰਾਮਦੀ ਕਰਾਂਗੇ ਇਹਨਾਂ ਤੋਂ।
ਸਾਨੂੰ ਪਤਾ ਚੱਲਿਆ ਕਿ ਇੱਕ ਇਹਦੇ ਵਿੱਚੋਂ ਥਾਣੇਦਾਰ ਦਾ ਬੇਟਾ ਵਾ ਤੇ ਇੱਕ ਅਧਿਆਪਕ ਦਾ ਬੇਟਾ।
ਹੋ ਸਕਦਾ ਜੀ, ਪਰ ਆਪਾਂ ਫੜ ਕੇ ਫਿਰ ਫਿਰ ਪੇਸ਼ ਕਰਾਂਗੇ, ਪਤਾ ਲੱਗੇਗਾ ਵੀ ਕਿੱਥੇ ਉਹਨਾਂ ਦਾ ਅਧਿਆਪਕ ਦਾ।